ਸਾਥੀਓ, ਤੁਹਾਨੂੰ ਪਤਾ ਵੀ ਪਿਛਲੇ ਪੰਦਰਾਂ ਦਿਨਾਂ ਤੋਂ ਸਾਰਾ ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ ਹੋਇਆ। ਸਰਕਾਰ ਦੀਆਂ ਰਿਪੋਰਟਾਂ ਮੁਤਾਬਕ ਹੀ ਤੇਈ ਦੇ ਤੇਈ ਜ਼ਿਲ੍ਹੇ ਹੜ੍ਹਾਂ ਤੋਂ ਪ੍ਰਭਾਵਿਤ ਨੇ। ਚੌਦਾਂ ਸੌ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਡੁੱਬੇ ਹੋਏ ਨੇ, ਜਿਨ੍ਹਾਂ ਦੀ ਸਾਰੀ ਦੀ ਸਾਰੀ ਫਸਲ ਤਬਾਹ ਹੋ ਚੁੱਕੀ ਹੈ। ਤਿੰਨ ਦਰਜਨ ਤੋਂ ਵੱਧ ਉੱਪਰ ਜਾਨਾਂ ਜਾ ਚੁੱਕੀਆਂ ਨੇ। ਪਸ਼ੂਆਂ ਦੀ ਕਿੰਨੀ ਗਿਣਤੀ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਪਸ਼ੂ ਹੈ ਉਹਨਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਇੰਨੇ ਭਾਰੀ ਨੁਕਸਾਨ ਦੇ ਬਾਵਜੂਦ ਵੀ ਸਰਕਾਰਾਂ ਦਾ ਜਿਹੜਾ ਰੋਲ ਹੈ, ਭਾਵੇਂ ਪੰਜਾਬ ਸਰਕਾਰ ਹੈ ਭਾਵੇਂ ਸੈਂਟਰ ਸਰਕਾਰ ਹੈ, ਨਖਿੱਧ ਰੋਲ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਫਗਾਨਿਸਤਾਨ ਵਿੱਚ ਆਏ ਭੁਚਾਲ ਕਾਰਨ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਹਦੇ ਤੇ ਤਾਂ ਹਾਅ ਦਾ ਨਾਅਰਾ ਮਾਰ ਰਿਹਾ, ਦੁੱਖ ਪ੍ਰਗਟ ਕਰ ਰਿਹਾ। ਅਸੀਂ ਐ ਨਹੀਂ ਕਹਿੰਦੇ ਵੀ ਅਫਗਾਨਿਸਤਾਨ ਦੇ ਲੋਕਾਂ ਤੇ ਹਾਅ ਦਾ ਨਾਅਰਾ ਨਹੀਂ ਮਾਰਨਾ ਚਾਹੀਦਾ, ਪਰ ਪੰਜਾਬ ਹੈ ਜੋ ਜੋ ਉਸੇ ਦੇਸ਼ ਦਾ ਇੱਕ ਹਿੱਸਾ, ਜਿਹੜੇ ਦੇਸ਼ ਦਾ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਹੈ, ਉਹਦੇ ਖਾਤਰ ਵੀ ਘੱਟੋ ਘੱਟ ਹਾਅ ਦਾ ਨਾਅਰਾ ਮਾਰਨ ਦੇ ਨਾਲ ਨਾਲ ਹੁਣ ਤੱਕ ਕੋਈ ਫੌਰੀ ਰਾਹਤ ਦਾ ਐਲਾਨ ਕਰਨਾ ਬਣਦਾ ਸੀ। ਕੋਈ ਐਲਾਨ ਨਹੀਂ। ਪੰਜਾਬ ਸਰਕਾਰ ਵੀ ਸਿਰਫ ਜਿਹੜੇ ਅਧਿਕਾਰੀ ਜਾ ਰਹੇ ਨੇ, ਟੀਮਾਂ ਜਾ ਰਹੀਆਂ ਨੇ, ਉਹਨਾਂ ਨੇ ਅਜੇ ਤੱਕ ਕੋਈ ਵੀ ਜਿਹੜੀ ਫੌਰੀ ਆਰਥਿਕ ਰਾਹਤ ਦਾ ਐਲਾਨ ਨਹੀਂ ਕੀਤਾ। ਉਹ ਲੋਕਾਂ ਨੂੰ ਕਹਿ ਰਹੇ ਨੇ ਤੁਸੀਂ ਫੰਡ ਇਕੱਠਾ ਕਰੋ, ਤੁਸੀਂ ਰਾਸ਼ਨ ਇਕੱਠਾ ਕਰੋ, ਤੁਸੀਂ ਤੇਲ ਇਕੱਠਾ ਕਰੋ, ਤੁਸੀਂ ਵਹੀਕਲ ਇਕੱਠੇ ਕਰੋ, ਤੁਸੀਂ ਬੋਰੀਆਂ ਇਕੱਠੀਆਂ ਕਰੋ। ਪਰ ਸਰਕਾਰ ਜਿਹਦੇ ਕੋਲੇ ਸਾਰਾ ਬਜਟ ਹੈ, ਸਾਰੇ ਫੰਡ ਹੈ, ਸਾਰੇ ਸਾਧਨ ਹੈ, ਉਹ ਕੀ ਦੇ ਰਹੀ ਹੈ ਲੋਕਾਂ ਨੂੰ ਜਿਨ੍ਹਾਂ ਤੋਂ ਕਰੋੜਾਂ ਰੁਪਏ ਟੈਕਸ ਇਕੱਠਾ ਕੀਤਾ? ਇਹ ਮੰਤਰੀ, ਮੁੱਖ ਮੰਤਰੀ ਵਾਰ-ਵਾਰ ਕਹਿ ਰਿਹਾ ਵੀ ਜਿਹੜਾ ਕੁਦਰਤੀ ਆਫਤ ਰਾਹਤ ਫੰਡ ਦੀ ਕੋਈ ਕਮੀ ਨਹੀਂ, ਸੋ ਉਹਦਾ ਹੁਣੇ ਤੱਕ ਕੋਈ ਨਹੀਂ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਪੰਜਾਬ ਦਾ ਇਹ ਪਰੰਪਰਾ ਭਾਈਚਾਰਾ ਇੱਕ ਵੀ ਜੇ ਦੂਜੇ ਦੂਰ ਦੇ ਸੂਬਿਆਂ 'ਚ ਵੀ, ਦੂਰ ਦੇ ਦੇਸ਼ਾਂ ਦੇ ਵਿੱਚ ਵੀ ਕੋਈ ਨੁਕਸਾਨ ਹੁੰਦਾ ਤਾਂ ਉੱਥੋਂ ਤੱਕ ਵੀ ਜਾ ਕੇ ਹਰ ਤਰ੍ਹਾਂ ਦੀ ਰਾਹਤ ਪਹੁੰਚਾ ਕੇ ਆਉਂਦੇ ਰਹੇ ਹੈ। ਪਰ ਹੁਣ ਤਾਂ ਉਹਨਾਂ ਦੇ ਆਪਦੇ ਪੰਜਾਬੀ ਭਰਾਵਾਂ ਤੇ ਆਫਤ ਆਈ ਹੋਈ ਹੈ। ਸੋ ਇਸ ਕਰਕੇ ਉਹ ਹੁਣ ਕਰ ਕਰ ਵੀ ਰਹੇ ਨੇ, ਬਿਨਾਂ ਕਹੇ ਤੋਂ ਕਰ ਰਹੇ ਨੇ। ਪਰ ਇਹਦਾ ਜਿਹੜਾ ਦੂਜਾ ਪਹਿਲੂ ਹੈ, ਇਹਦਾ ਦੁਖਦਾਈ ਪਹਿਲੂ ਉਹ ਹੈ ਵੀ ਸਰਕਾਰ ਚੁੱਪ ਕਰਕੇ ਸਿਰਫ ਬਿਆਨਾਂ ਤੇ ਟਿਕੀ ਰਹਿੰਦੀ ਹੈ। ਲੋਕ ਸਾਰੀ ਸਹਾਇਤਾ ਕਰ ਦਿੰਦੇ ਨੇ। ਪਿਛਲੇ ਹੜ੍ਹਾਂ ਦੇ ਵਿੱਚ ਦੀ ਤਰ੍ਹਾਂ ਜਿਵੇਂ ਦੋ ਸੌ ਦੋ ਹਜ਼ਾਰ ਤੇਈ ਚ ਹੜ੍ਹ ਆਏ ਸੀ, ਦੋ ਹਜ਼ਾਰ ਉੱਨੀ ਚ ਆਏ ਸੀ, ਲੋਕ ਮਦਦ ਕਰ ਦਿੰਦੇ ਨੇ, ਲੋਕਾਂ ਰਾਹਤ ਪਹੁੰਚਾ ਦਿੰਦੇ ਨੇ, ਉਹਨਾਂ ਨੂੰ ਸੰਕਟ ਚੋਂ ਕੱਢ ਦਿੰਦੇ ਨੇ ਪੀੜਤਾਂ ਨੂੰ। ਪਰ ਸਰਕਾਰ ਅਖੀਰ ਤੇ ਆ ਕੇ ਜਿਹੜੀ ਐਲਾਨ ਕੀਤੇ ਹੁੰਦੇ ਆ ਉਹਨਾਂ ਤੋਂ ਵੀ ਹੱਥ ਘੁੱਟ ਲੈਂਦੀ ਹੈ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਵੀ ਉਹ ਜਿੱਥੇ ਸਹਾਇਤਾ ਪਹੁੰਚਾਉਣੀ ਹੈ ਉੱਥੇ ਸਰਕਾਰ ਦੀ ਹਿੱਕ ਤੇ ਚੜ੍ਹਨ ਦੀ ਖਾਤਰ ਲੋਕਾਂ ਨੂੰ ਤਿਆਰ ਕਰਨ, ਤੇ ਜਿਹੜਾ ਲੋਕਾਂ ਦਾ ਹੱਕ ਹੈ, ਸਰਕਾਰ ਦੀ ਡਿਊਟੀ ਹੈ, ਉਹ ਉਹਨਾਂ ਤੋਂ ਲੋਕਾਂ ਨੂੰ ਤਿਆਰ ਕਰਨ ਲਾਮਬੰਦ ਕਰਕੇ। ਅਗਲੀ ਗੱਲ ਜਿਹੜਾ ਹੈਗਾ ਹੜ੍ਹਾਂ ਦੇ ਕਾਰਨਾਂ ਬਾਰੇ ਹੈ। ਇਹ ਹੜ੍ਹਾਂ ਦੇ ਕਾਰਨਾਂ ਬਾਰੇ ਲੋਕਾਂ ਨੂੰ ਦੋਸ਼ੀ ਕਹਿ ਰਹੇ ਆ ਵੀ ਲੋਕਾਂ ਨੇ ਨਦੀਆਂ ਦਾ, ਨਾਲਿਆਂ ਦਾ ਥਾਂ ਦੱਬ ਲਿਆ, ਰੋਕ ਲਿਆ, ਪਰ ਇਹ ਇੱਕ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਲੀ ਗੱਲ ਹੈ।
ਹੁਣ ਤੱਕ ਜਿਹੜਾ ਹਰੇਕ ਵਾਰੀ ਜਦੋਂ ਹੜ੍ਹ ਆਉਂਦੇ ਆ, ਉਦੋਂ ਮੁੱਖ ਮੰਤਰੀ ਦਾ ਵੀ, ਰਾਜਪਾਲ ਦਾ ਵੀ ਇਹੀ ਬਿਆਨ ਹੁੰਦਾ ਵੀ ਅੱਗੋਂ ਤੋਂ ਅਸੀਂ ਹੜ੍ਹਾਂ ਦਾ ਸਥਾਈ ਹੱਲ ਕੱਢ ਲਿਆ। ਪਰ ਕੀ ਸਥਾਈ ਹੱਲ ਕੱਢ ਲਿਆ? ਜਦੋਂ ਹੜ੍ਹ ਲੰਘ ਜਾਂਦੇ ਆ, ਮਸਲਾ ਲੰਘ ਜਾਂਦਾ, ਉਦੋਂ ਬਾਅਦ ਫਿਰ ਚੁੱਪ ਹੋ ਜਾਂਦੀ ਹੈ। ਹੁਣ ਵੀ ਇਹ ਕਿਸੇ ਵੀ ਪੰਜਾਬ ਦੇ ਵਿੱਚ ਇੱਕ ਵੀ ਨਹਿਰ ਦੀ, ਇੱਕ ਵੀ ਨਾਲੇ ਦੀ, ਇੱਕ ਵੀ ਨਦੀ ਦੀ, ਸੂਏ ਕੱਸੀ ਦੀ ਇਹਨਾਂ ਨੇ ਮੁਕੰਮਲ ਸਫਾਈ ਕਰਾਈ ਹੋਵੇ ਤਾਂ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇੱਕ ਦਾ ਵੀ ਗਿਣਾ ਦੇਣ ਵੀ ਫਲਾਨੀ ਨਾਲੇ ਦੀ ਮੁਕੰਮਲ ਸਫਾਈ ਹੋਈ ਹੈ। ਨਹਿਰਾਂ ਦੇ ਦੋਨਾਂ ਪਾਸੇ ਘਾਹ ਫੂਸ ਆ ਕੇ ਭਰੀਆਂ ਪਈਆਂ ਨੇ, ਥੱਲੇ ਮਿੱਟੀ ਨਾਲ ਭਰੀਆਂ ਪਈਆਂ ਨੇ, ਪਾਸਿਆਂ ਤੋਂ ਘਾਹ ਫੂਸ ਤੇ ਬੰਸਰੀ ਵਰਗੀਆਂ ਜਿਹੜੇ ਸਰਕੜੇ ਨਾਲ ਭਰੀਆਂ ਪਈਆਂ ਨੇ। ਸੋ ਇਸ ਕਰਕੇ ਨਿਰੋਲ ਸਰਕਾਰ ਦੀ ਜ਼ਿੰਮੇਵਾਰੀ ਹੈ। ਮੀਂਹ ਤਾਂ ਪੈਣੀ ਹੈ, ਕੁਦਰਤੀ ਹੈ, ਕੁਦਰਤੀ ਦਾਤ ਹੈ। ਇਹੀ ਪਾਣੀ ਨੂੰ ਜੇ ਸਾਂਭ ਲਿਆ ਜਾਵੇ ਤਾਂ ਉਹ ਇੱਕ ਦਾਤ ਵੀ ਬਣ ਸਕਦੀ ਹੈ, ਇੱਕ ਗਿਫਟ ਵੀ ਬਣ ਸਕਦਾ। ਸੋ ਅਖੀਰ ਦੇ ਵਿੱਚ ਸਾਰੇ ਭਰਾਵਾਂ ਨੂੰ ਅਪੀਲ ਹੈ ਵੀ ਜਿੱਥੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਨੀ ਆ, ਉੱਥੇ ਸਰਕਾਰ ਦੇ ਹਿੱਕ ਤੇ ਚੜ੍ਹ ਕੇ ਲੋਕਾਂ ਨੂੰ ਤਿਆਰ ਕਰੋ, ਇਹਨਾਂ ਨੂੰ ਜਿਹੜਾ ਮਜਬੂਰ ਕਰੋ ਦੋਨੇ ਸਰਕਾਰਾਂ ਨੂੰ ਵੀ ਲੋਕਾਂ ਦੀ ਹੜ੍ਹ ਆਏ, ਜਿਹੜਾ ਪੀੜਤਾਂ ਦੀ ਮਾਰ ਚ ਆਏ ਆ ਲੋਕ, ਉਹਨਾਂ ਦੀ ਸਹਾਇਤਾ ਲਈ ਇਹਨਾਂ ਨੂੰ ਮਜਬੂਰ ਕਰੋ, ਇਹ ਮਜਬੂਰ ਹੋਣ। ਵਾਹਿ।